ਵਿਆਹ ਮਗਰੋਂ ਮੈਂ ਖੁਸ਼ ਪਿਆ ਵੱਸਾਂ, ਤੁਹਾਨੂੰ ਵੀ ਇੱਕ ਨੁਸਖਾ ਦੱਸਾਂ।
ਵਾਹ ਵਾਹ।
ਵਿਆਹ ਮਗਰੋਂ ਮੈਂ ਖੁਸ਼ ਪਿਆ ਵੱਸਾਂ, ਤੁਹਾਨੂੰ ਵੀ ਇੱਕ ਨੁਸਖਾ ਦੱਸਾਂ। ਗੰਢਾ ਟੋਟਾ ਚੀਰ ਦਿੰਨੇ ਆਂ, ਮਾਰ ਫਰਸ਼ ਤੇ ਲੀਰ ਦਿੰਨੇ ਆਂ।
ਵਾਹ ਜੀ ਵਾਹ।
ਗੰਢਾ ਟੋਟਾ ਚੀਰ ਦਿੰਨੇ ਆਂ, ਮਾਰ ਫਰਸ਼ ਤੇ ਲੀਰ ਦਿੰਨੇ ਆਂ। ਥੱਲੇ ਲੱਗਣ ਵਾਲੀ ਗੱਲ ਨਹੀਂ, ਦੁੱਧ ਮੰਗਦੀ ਆ ਖੀਰ ਦਿੰਨੇ ਆਂ। ਅੱਗੇ ਲੱਗ ਕੇ ਕੰਮ ਕਰੀਦੇ, ਭਾਵੇਂ ਕਰੀਏ ਪੁਸ਼। ਅੱਛਾ। ਬਸ ਇੰਨੇ ਚ ਉਹ ਵੀ ਖੁਸ਼ ਤੇ ਮੈਂ ਵੀ ਖੁਸ਼।
ਵਾਹ ਜੀ ਵਾਹ।
ਅੱਛਾ, ਅਟੈਂਸ਼ਨ ਹੋਈ। ਜੇ ਸਿਰ ਫੜ ਲਏ ਤਾਂ ਝਾੜੂ ਫੜ ਲਓ। ਅੱਛਾ। ਜਿੱਦ ਫੜ ਲਏ ਤਾਂ ਬਟੂਆ। ਮੌਕਾ ਸਾਂਭੇ ਉਹੀ ਸਿਆਣਾ, ਨਹੀਂ ਤਾਂ ਚੱਲ ਜੇ ਟਕੂਆ।
ਵਾਹ ਜੀ।
ਪੈਂਦੇ ਸੱਟੇ ਮਾਫੀ ਮੰਗ ਲਓ, ਭਾਵੇਂ ਗੱਲ ਹੋਰ ਹੀ ਕੁਛ। ਇੰਨੇ ਚ ਉਹ ਵੀ ਖੁਸ਼ ਤੇ ਮੈਂ ਵੀ ਖੁਸ਼।